ਹੈਲੋ, ਹਾਂਜੀ, ਸੁਨੀਲ ਮੱਲਣ ਸਾਹਿਬ ਬੋਲ ਰਹੇ ਹੋ?
ਜੀ ਜੀ ਸਰ, ਸਤਿ ਸ਼੍ਰੀ ਅਕਾਲ ਭਾਜੀ।
ਜੀ ਭਾਜੀ, S P media Punjab ਤੋਂ ਸਾਹਿਬ ਸਿੰਘ ਵਿਰਕ ਗੱਲ ਕਰ ਰਹੇ ਜੀ। ਦੋ ਕੁਝ ਸਮਾਂ ਚਾਹੀਦਾ ਸੀ।
ਨਹੀਂ ਨਹੀਂ, ਕਰੋ ਗੱਲ ਭਾਜੀ, ਕਰੋ ਗੱਲ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਤੁਹਾਨੂੰ ਜੀ।
ਜੀ ਭਾਜੀ, ਜਿਵੇਂ ਸਿੱਧੂ ਮੂਸੇਵਾਲਾ ਦੇ ਜਿਹੜਾ ਕੇਸ ਸੀ, ਇਸ ਦੇ ਵਿੱਚ ਪਿਛਲੇ ਸ਼ੁੱਕਰਵਾਰ ਨੂੰ ਇਹ ਕੇਸ ਜਿਹੜਾ ਸੀ ਲੱਗਿਆ ਸੀ, ਤੇ ਜਿਹਦੇ ਵਿੱਚ ਦੱਸ ਦਈਏ ਪਹਿਲਾਂ ਆਪਣੇ ਦਰਸ਼ਕਾਂ ਨੂੰ ਕਿ ਇਹ ਪੰਜਾਬ ਦੇ ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਘਟਨਾ ਹੈ, ਜਿਹਦੇ 'ਚ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ, ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਸਨ, ਇਸ ਦੇ ਵਿੱਚ ਦੂਜੀ ਵਾਰੀ ਗਵਾਹ ਜਿਹੜੇ ਨੇ, ਜਿਹੜੇ ਉਹਨਾਂ ਦੇ ਦੋ ਦੋਸਤ ਸਨ, ਉਹ ਹੁਣ ਵੀ ਗਵਾਹੀ ਦੇਣ ਵਾਸਤੇ ਉੱਥੇ ਨਹੀਂ ਪਹੁੰਚੇ ਅਦਾਲਤ ਦੇ ਵਿੱਚ। ਦੋਵਾਂ ਦੇ ਬਿਆਨ ਜਿਹੜੇ ਕਲਮਬੱਧ ਕਰਨੇ ਸਨ, ਸ਼ੁੱਕਰਵਾਰ ਦੀ ਤਰੀਕ ਰੱਖੀ ਸੀਗੀ ਸੀ, ਪਿਛਲਾ ਜਿਹੜਾ ਸ਼ੁੱਕਰਵਾਰ ਲੰਘਿਆ। ਤੇ ਇਹ ਕਤਲ ਦੇ ਸਮੇਂ ਜਿਹੜੇ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਨੇ, ਉਹ ਇਹਨਾਂ ਦੇ ਦੋਸਤ ਸਨ ਜਿਹੜੇ, ਉਹ ਸਿੱਧੂ ਮੂਸੇਵਾਲੇ ਦੀ ਕਾਰ 'ਚ ਹੀ ਬੈਠੇ ਸਨ ਉਸ ਦਿਨ, ਤੇ ਉਹਨਾਂ ਨੂੰ ਮੁੱਖ ਗਵਾਹ ਬਣਾਇਆ ਗਿਆ। ਤੇ ਦੋਵਾਂ ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੰਦਿਆਂ ਹੋਇਆ ਅਦਾਲਤ ਤੋਂ ਛੋਟ ਦੀ ਮੰਗ ਕੀਤੀ ਸੀ। ਇਹ ਜਿਹੜਾ ਘਟਨਾਕ੍ਰਮ ਸੀ, ਇਹ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਹਰਕੇ ਵਾਪਰਿਆ ਸੀ, ਤੇ ਜਿਹਦੇ 'ਚ ਗੁਰਵਿੰਦਰ ਤੇ ਗੁਰਪ੍ਰੀਤ ਨੂੰ ਗੋਲੀਆਂ ਲੱਗੀਆਂ ਸਨ। ਤੇ ਅੱਗੇ ਹੋਰ ਦੱਸ ਦਈਏ, ਜਿਹੜਾ ਉਨੱਤੀ ਮਈ ਦੋ ਹਜ਼ਾਰ ਬਾਈ ਦੀ ਸ਼ਾਮ ਨੂੰ ਮਾਨਸਾ ਦੇ ਪਿੰਡ ਜਵਾਹਰਕੇ 'ਚ ਮੂਸੇਵਾਲੇ ਨੂੰ ਛੇ ਸ਼ੂਟਰਾਂ ਨੇ ਗੋਲੀ ਮਾਰੀ ਸੀ, ਤੇ ਮੂਸੇਵਾਲਾ ਉਦੋਂ ਉਹਨਾਂ ਦੀ ਉਮਰ ਜਿਹੜੀ ਸੀ ਉਹ ਅਠਾਈ ਸਾਲ ਦੇ ਲਗਭਗ ਸੀ। ਤੇ ਇਸ ਕਤਲ ਦੀ ਜ਼ਿੰਮੇਵਾਰੀ ਮਿਸਟਰ ਲਾਰੈਂਸ ਬਿਸ਼ਨੋਈ ਗਰੁੱਪ ਨੇ ਲਈ ਸੀ, ਜਿਹੜਾ ਉਹਨਾਂ ਦਾ ਇੱਕ ਹੋਰ ਸਾਥੀ ਹੈ ਗੋਲਡੀ ਬਰਾੜ, ਜਿਹੜੇ ਕਿ ਉਹ ਕੈਨੇਡਾ 'ਚ ਬੈਠੇ ਸਨ ਉਸ ਟਾਈਮ ਜਦੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਹ ਜਿਵੇਂ ਇਹ ਸਾਰਾ ਵਰਤਾਰਾ ਵਾਪਰਿਆ ਤੇ ਇਹ ਕੇਸ ਚੱਲ ਰਿਹਾ ਤੇ ਇਸ ਦੇ ਵਿੱਚ ਚਾਰ ਜਿਹੜੇ ਲੋਕ ਨੇ ਉਹਨਾਂ ਦੀ ਮੌਤ ਵੀ ਹੋ ਚੁੱਕੀ ਹੈ, ਪੈਂਤੀ ਮੁਲਜ਼ਮ ਇਹਦੇ ਵਿੱਚ ਨਾਮਜ਼ਦ ਕੀਤੇ ਗਏ ਸਨ। ਇਹ ਸਾਰੇ ਵਰਤਾਰੇ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਅਸੀਂ ਚਾਹਿਆ ਕਿ ਕਿਉਂ ਨਾ ਆਪਣੇ ਦਰਸ਼ਕਾਂ ਨੂੰ ਨਵੇਂ ਸਿਰੇ ਤੋਂ ਪੂਰੀ ਇਹ ਜਾਣਕਾਰੀ, ਤਾਜ਼ਾ ਮਾਮਲਾ, ਹੁਣ ਕੀ ਘਟਨਾਕ੍ਰਮ ਵਾਪਰਿਆ ਇਸ ਵਕਤ, ਉਹ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀਏ। ਤੁਸੀਂ ਇੱਕ ਵਕੀਲ ਹੋਣ ਦੇ ਨਾਤੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਤੁਹਾਡਾ ਕਾਫੀ ਤਜਰਬਾ ਹੈ, ਤੁਸੀਂ ਇਸ ਵਰਤਾਰੇ ਨੂੰ ਹੁਣ ਕਿਵੇਂ ਵੇਖ ਸਕਦੇ ਹੋ? ਕਦੋਂ ਤੱਕ ਇਨਸਾਫ ਮਿਲਣ ਦੀ ਉਮੀਦ ਹੈ? ਜਾਂ ਜਿਵੇਂ ਦੋ ਮੁੱਖ ਗਵਾਹ ਨੇ ਉਹਨਾਂ ਦੇ ਸਾਥੀ ਸਨ ਨਾਲ, ਉਹ ਦੋ ਵਾਰੀ ਪੇਸ਼ ਨਹੀਂ ਹੋਏ ਅਦਾਲਤ 'ਚ।
ਜੀ, ਇਸ ਤਰ੍ਹਾਂ ਭਾਜੀ, ਇਹ ਬੜਾ ਸਿੰਪਲ ਤੇ ਪਹਿਲਾਂ ਤੇ ਇੱਕ ਗੱਲ ਦੱਸੀਏ ਕਿ ਜਦੋਂ ਵੀ ਕੋਈ ਕੇਸ ਦਰਜ ਹੁੰਦਾ ਹੈ ਯਾਨੀ ਕਿ ਪੁਲਿਸ ਇੱਕ ਕੇਸ ਦਰਜ ਕਰਦੀ ਹੈ, ਉਹਦੇ ਤੇ ਐਫ ਆਈ ਆਰ ਕੱਟਦੀ ਹੈ।
ਜੀ, ਹੂੰ
ਐਫ ਆਈ ਆਰ ਦਾ ਮਤਲਬ ਹੁੰਦਾ ਫਸਟ ਇਨਫੋਰਮੇਸ਼ਨ ਰਿਪੋਰਟ, ਜਿਹੜੀ ਮੁੱਢਲੀ ਸੂਚਨਾ ਪੁਲਿਸ ਨੂੰ ਮਿਲੀ।
ਜੀ, ਹੂੰ
ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀ ਕਿ ਜਦੋਂ ਵੀ ਕੋਈ ਵਾਰਦਾਤ ਹੁੰਦੀ ਸੀ, ਲੋਕ ਭੱਜੇ ਭੱਜੇ ਜਾਂਦੇ ਸੀ ਥਾਣੇ 'ਚ, ਤੇ ਥਾਣੇ ਵਾਲੇ ਉਹ ਇਨਫੋਰਮੇਸ਼ਨ ਆਪਣੇ ਕੋਲ ਹੱਥ ਨਾਲ ਨੋਟ ਕਰਦੇ ਸੀ।
ਜੀ, ਹੂੰ
ਕਰਨ ਤੋਂ ਬਾਅਦ ਉਹਦੇ ਤੇ ਤਫਤੀਸ਼ ਕੀਤੀ ਜਾਂਦੀ ਸੀ, ਮੌਕਾ ਵੇਖਿਆ, ਮੁਲਾਜ਼ਾ ਕਰਨਾ, ਜੋ ਵੀ ਸੀ ਆਰ ਪੀ ਸੀ ਦੀ ਗਾਈਡਲਾਈਨਸ ਆ ਉਹਦੇ ਮੁਤਾਬਕ ਉਹ ਸਾਰਾ ਕੁਝ ਕੀਤਾ ਜਾਂਦਾ ਸੀ। ਕਰਨ ਤੋਂ ਬਾਅਦ ਸਬੂਤ ਇਕੱਠੇ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਜਿਹੜੇ ਵੀ ਦੋਸ਼ੀ ਦੇ ਖਿਲਾਫ ਐਫ ਆਈ ਆਰ ਹੁੰਦੀ ਸੀ, ਉਸ ਦੋਸ਼ੀ ਨੂੰ ਜੇਲ੍ਹ 'ਚ ਭੇਜਿਆ ਜਾਂਦਾ ਸੀ ਔਰ ਇੱਦਾਂ ਕਾਰਵਾਈਆਂ ਚੱਲਦੀਆਂ ਸੀ।
ਹੁਣ ਉਹਦੇ ਵਿੱਚ ਜਦੋਂ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਉਹ ਚਲਾਨ ਪੇਸ਼ ਕੀਤਾ ਜਾਂਦਾ।
ਜੀ।
ਚਲਾਨ ਪੇਸ਼ ਨੂੰ ਜਿਹਨੂੰ ਆਪਾਂ ਇੰਗਲਿਸ਼ ਕਹਿੰਦੇ ਚਾਰਜ ਸ਼ੀਟ ਦਾਖਲ ਕੀਤੀ ਜਾਂਦੀ ਹੈ।
ਜੀ।
ਚਾਰਜ ਸ਼ੀਟ ਦੇ ਵਿੱਚ ਹਰ ਡਿਟੇਲ ਹੁੰਦੀ ਹੈ, ਐਫ ਆਈ ਆਰ ਰੀਪਰੋਡਿਊਸ ਹੁੰਦੀ ਹੈ।
ਹੂੰ।
ਫਿਰ ਉਹ ਐਫ ਆਈ ਆਰ ਮਿਲਣ ਤੋਂ ਬਾਅਦ ਪੁਲਿਸ ਨੇ ਕਦੋਂ ਕਦੋਂ ਕਿਹੜੀ ਕਾਰਵਾਈ ਕੀਤੀ ਉਹ ਹੁੰਦੀ ਹੈ।
ਹੂੰ।
ਔਰ ਉਹਦੇ ਵਿੱਚ ਇੱਕ ਸਭ ਤੋਂ ਵੱਡੀ ਚੀਜ਼ ਹੁੰਦੀ ਲਿਸਟ ਗਵਾਹ,
ਜੀ,
ਵਿਟਨੈਸ ਲਿਸਟ, ਵੀ ਇਸ ਕੇਸ ਨੂੰ ਪ੍ਰੂਵ ਕਰਨ ਲਈ ਕਿਹੜਾ ਕਿਹੜਾ ਗਵਾਹ ਕੋਰਟ ਵਿੱਚ ਆਏਗਾ ਤੇ ਆਪਣੀ ਗਵਾਹੀ ਦੇਗਾ।
ਹੂੰ, ਹੂੰ।
ਉਹਦੇ ਵਿੱਚ ਜਿਹੜਾ ਇੱਕ ਸੌ ਇਕਾਹਠ ਜਿਹੜਾ ਗਵਾਹ ਨੂੰ ਸੱਦਣਾ ਹੁੰਦਾ ਹੈ, ਉਸ ਗਵਾਹ ਦੇ ਇੱਕ ਸੌ ਇਕਾਹਠ ਦੇ ਬਿਆਨ ਪੁਲਿਸ ਆਪਣੇ ਕੋਲੋਂ ਲਿਖ ਕੇ ਜੀ ਉਹਦੇ ਕੋਲ ਪੁੱਛਦੀ ਹੈ ਵੀ ਕੀ ਹੋਇਆ ਸੀ, ਕਿਵੇਂ ਹੋਇਆ ਸੀ, ਤੇ ਉਹ ਇੱਕ ਸੌ ਇਕਾਹਠ ਦੇ ਬਿਆਨ ਲਿਖਦੀ ਹੈ ਤੇ ਬਿਆਨ ਲਿਖ ਕੇ ਅਦਾਲਤ 'ਚ ਪੇਸ਼ ਕਰ ਦਿੰਦੀ ਹੈ।
ਜੀ ਹੂੰ।
ਫਿਰ ਜਦੋਂ ਗਵਾਹ ਜਾਂਦਾ ਹੈ, ਗਵਾਹ ਜਾਣ ਤੋਂ ਬਾਅਦ ਆਪਣੀ ਉੱਥੇ ਜਾ ਕੇ ਚੀਫ ਲਿਖਾਉਂਦਾ ਹੈ, ਜਿਹਨੂੰ ਕਹਿੰਦੇ ਕਿ ਫਿਰ ਦੁਬਾਰਾ ਇੱਕ ਮੁੱਢਲੀ ਸੂਚਨਾ ਲਿਖਾਉਂਦਾ ਕਿ ਉਦਣ ਵਾਰਦਾਤ ਵਾਲੇ ਦਿਨ ਏਦਾਂ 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 ਹੋਇਆ ਸੀ।
ਹੂੰ, ਜੀ।
ਫਿਰ ਉਹਦੇ ਤੇ ਜਿਹੜੀ ਦੋਸ਼ੀ ਧਿਰ ਹੁੰਦੀ ਹੈ, ਦੋਸ਼ੀ ਧਿਰ ਦੇ ਵਕੀਲ ਉਹਨੂੰ ਸਵਾਲ ਜਵਾਬ ਕਰਦੇ ਨੇ, ਜਿਹਨੂੰ ਆਪਾਂ ਕਹਿੰਦੇ ਕ੍ਰਾਸ ਐਗਜ਼ਾਮਿਨ ਕਰਨਾ।
ਹੂੰ, ਜੀ।
ਕ੍ਰਾਸ ਐਗਜ਼ਾਮਿਨ ਕੀਤਾ ਜਾਂਦਾ, ਪੁੱਛਤਾਛ ਕੀਤੀ ਜਾਂਦੀ ਹੈ, ਉਹ ਚੋਂ ਸਵਾਲਾਂ ਚੋਂ ਸਵਾਲਾਂ ਵਿੱਚੋਂ ਕੁਝ ਪੁਆਇੰਟ ਕੱਢੇ ਜਾਂਦੇ ਨੇ ਜਿੱਥੋਂ ਦੋਸ਼ੀ ਧਿਰ ਬਚਣ ਦਾ ਰਸਤਾ ਲੱਭ ਸਕਦੀ ਹੈ।
ਹੂੰ, ਹੂੰ।
ਫੋਰ ਐਗਜ਼ਾਮਪਲ, ਜਿਵੇਂ ਸਿੱਧੂ ਮੂਸੇਵਾਲੇ ਕੇਸ 'ਚ ਪੁੱਛਿਆ ਜਾਏਗਾ, ਮੰਨ ਲਓ ਜੇ ਉਹ ਸਵਾਲ ਵਿੱਚ ਹੋਏਗਾ ਕਿ ਕਿਆ ਤੁਸੀਂ ਕਾਤਲਾਂ ਨੂੰ ਅੱਖਾਂ ਨਾਲ ਪਛਾਣ ਸਕਦੇ ਹੋ, ਜੇ ਉਹਨਾਂ ਨੇ ਵੇਖਿਆ ਹੋਏਗਾ ਤੇ ਵਾਕਈ ਕਹਿਣਗੇ ਪਛਾਣ ਸਕਦੇ ਹਾਂ ਜੀ, ਜੇ ਸਾਡੇ ਸਾਹਮਣੇ ਲਿਆਂਦੇ ਜਾਣ।
ਹੂੰ, ਹੂੰ,
ਜੇ ਉਹਨਾਂ ਨੇ ਵੇਖਿਆ ਹੀ ਨਹੀਂ ਹੋਏਗਾ ਜਾਂ ਮੂੰਹ ਢੱਕੇ ਹੋਣਗੇ ਜਾਂ ਕੁਝ ਵੀ ਹੋਏਗਾ ਤੇ ਉਹਦੇ ਉਹਦੇ ਮੁਤਾਬਕ ਦਾ ਜਵਾਬ ਦੇਣਗੇ, ਹੈਨਾ।
ਹੂੰ,
ਫਿਰ ਕਿਹੜੀ ਉਹਨਾਂ ਨੇ ਗਨ ਫੜੀ ਸੀ ਹੱਥ 'ਚ, ਜੇ ਉਹਨਾਂ ਨੂੰ ਨੌਲੇਜ ਹੋਏਗੀ ਤਾਂ ਉਹਦਾ ਜਵਾਬ ਦੇਣਗੇ, ਨਹੀਂ ਤਾਂ ਉਹ ਵੀ ਮਤਲਬ ਨਿਲ ਹੋ ਜਾਏਗਾ।
ਹੂੰ।
ਸੋ ਇਸ ਤਰ੍ਹਾਂ ਦੀਆਂ ਕਈ ਸਾਰੀਆਂ ਗੱਲਾਂ ਨੂੰ ਸਵਾਲ ਜਵਾਬ 'ਚ ਪੁੱਛਿਆ ਜਾਏਗਾ, ਪੁੱਛਣ ਤੋਂ ਬਾਅਦ ਉਹ ਬੰਦ ਹੋਏਗਾ।
ਹੂੰ,
ਹੁਣ ਆ ਗਈ ਗੱਲ ਗਵਾਹ ਦੀ ਕਿ ਕਿਆ ਗਵਾਹ ਜਿਹੜਾ ਹੈ ਉਹ ਤਰੀਕ ਵਾਲੇ ਦਿਨ ਪੇਸ਼ ਹੁੰਦਾ ਹੈ ਕਿ ਨਹੀਂ ਹੁੰਦਾ।
ਜੀ, ਜੀ।
ਹੁਣ ਜਿਹੜਾ ਵੀ ਗਵਾਹ ਹੈ, ਜੇ ਉਹ ਤਰੀਕ ਵਾਲੇ ਦਿਨ ਪੇਸ਼ ਹੁੰਦਾ ਤੇ ਉਹਦੀ ਉਹ ਕਾਰਵਾਈ ਜੋ ਮੈਂ ਦੱਸੀ ਹੈ ਉਹ ਚੱਲਦੀ ਹੈ।
ਜੀ।
ਜੇ ਉਹ ਨਹੀਂ ਉਸ ਦਿਨ ਪੇਸ਼ ਹੋ ਰਿਹਾ ਤੇ ਕੋਰਟ ਕੋਲ ਹੋਰ ਗਵਾਹ ਵੀ ਗਏ ਹੁੰਦੇ ਨੇ ਔਰ ਉਹ ਗਵਾਹ ਜਾ ਕੇ ਆਪਣੀ ਗਵਾਹੀ ਦਿੰਦੇ ਨੇ।
ਹੂੰ, ਜੀ,
ਪਰ ਇਹੋ ਜਿਹੇ ਸੀਰੀਅਸ ਮੁੱਦੇ 'ਚ ਹੁਣ ਜਿਹੜੇ ਦੋ ਜਾਣੇ ਨਹੀਂ ਜਾ ਰਹੇ ਗਵਾਹੀ ਦੇਣ ਔਰ ਉਹੀ ਚਸ਼ਮਦੀਦ ਗਵਾਹ ਨੇ ਮੌਕੇ ਦੇ, ਉਹ ਚਸ਼ਮਦੀਦ ਗਵਾਹ ਹੁਣ ਮੌਕੇ ਕਿਉਂ ਨਹੀਂ ਜਾ ਰਹੇ?
ਜੀ, ਹੂੰ, ਜੀ, ਜੀ,
ਜਾਂ ਤੇ ਉਹ ਪ੍ਰਿਪੇਅਰਡ ਨਹੀਂ ਹੈ ਵੀ ਉੱਥੇ ਮਤਲਬ ਕੀ ਕਾਰਵਾਈ ਉਹਨਾਂ ਨੇ ਜਾ ਕੇ ਕਰਾਉਣੀ ਹੈ, ਕਿਵੇਂ ਕਰਾਉਣੀ ਹੈ, ਜਾਂ ਉਹ ਟਾਈਮ ਮੰਗ ਰਹੇ ਨੇ ਕਿਸੇ ਹੋਰ ਰੀਜ਼ਨ ਕਰਕੇ, ਇਹ ਤੇ ਹੁਣ ਦੱਸ ਕੋਰਟ ਦੱਸੇਗੀ ਜਾਂ ਇਹ ਤੇ ਉਹਨਾਂ ਦੇ ਵਕੀਲ ਦੱਸਣਗੇ ਜਿਨ੍ਹਾਂ ਨੇ ਮਤਲਬ ਉੱਥੇ ਪੇਸ਼ ਕਰਾਉਣਾ ਉਹਨਾਂ ਨੂੰ, ਪ੍ਰੋਸੀਕਿਊਸ਼ਨ ਦੱਸੇਗੀ।
ਹੂੰ, ਜੀ, ਹੂੰ।
ਪਰ ਇਹੋ ਜਿਹੇ ਕੇਸਾਂ ਵਿੱਚ ਜੇ ਗਵਾਹ ਪੇਸ਼ ਨਹੀਂ ਹੁੰਦੇ, ਆਪਾਂ ਪਹਿਲੀ ਗੱਲ ਕਰੀਏ ਪੇਸ਼ ਹੁੰਦੇ ਆ ਤੇ ਜੋ ਵੀ ਉਹ ਗਵਾਹੀ ਦੇਣਗੇ, ਕ੍ਰਾਸ ਐਗਜ਼ਾਮਿਨ ਹੋਏਗੀ ਤੇ ਗਵਾਹੀ ਬੰਦ ਹੋ ਜਾਏਗੀ।
ਜੀ, ਹੂੰ
ਪਰ ਜੋ ਪੇਸ਼ ਨਹੀਂ ਹੁੰਦੇ ਤੇ ਕੇਸ ਕਮਜ਼ੋਰ ਹੋ ਸਕਦਾ ਹੈ, ਕਿਉਂਕਿ ਚਸ਼ਮਦੀਦ ਗਵਾਹ ਨੇ ਜਿਹੜੀ ਗੱਲ ਦੱਸਣੀ ਹੈ, ਜਿਸ ਜਿਸ ਵੀ ਲੈਵਲ ਦਾ ਉਹ ਗਵਾਹ ਹੈ, ਜੇ ਉਹ ਗਵਾਹ ਹੀ ਆਪਣੀ ਗਵਾਹੀ ਨਹੀਂ ਦੇਗਾ, ਕੋਰਟ ਨੇ ਫੈਸਲਾ ਗਵਾਹਾਂ ਦੇ ਸਿਰ ਤੇ ਕਰਨਾ ਹੈ।
ਹੂੰ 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 ਜੀ।
ਇੱਕ ਪਾਸੇ ਤਾਂ ਪਬਲਿਕ ਰੌਲਾ ਪਾਉਂਦੀ ਹੈ ਜੀ ਸਾਡਾ ਇਹ ਮਸਲਾ ਹੱਲ ਨਹੀਂ ਹੋ ਰਿਹਾ ਕੋ ਜਾਂ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਤੇ ਹੁਣ ਜਿਹੜੇ ਗਵਾਹ ਨੇ ਉਹਨਾਂ ਦਾ ਜ਼ੋਰ ਤੇ ਪ੍ਰਾਈਵੇਟ ਪਾਰਟੀ ਤੇ ਹੀ ਹੈ ਨਾ ਜੀ।
ਜੀ, ਜੀ, ਜੀ।
ਹੁਣ ਪ੍ਰਾਈਵੇਟ ਪਾਰਟੀ ਮੀਨਸ ਸਿੱਧੂ ਮੂਸੇਵਾਲੇ ਦਾ ਪਰਿਵਾਰ।
ਜੀ।
ਹੁਣ ਸਿੱਧੂ ਮੂਸੇਵਾਲੇ ਦਾ ਜਿਹੜਾ ਪਰਿਵਾਰ ਹੈ,
ਹੂੰ
ਉਹ ਹੁਣ ਉਹਨਾਂ ਨੂੰ ਗਵਾਹਾਂ ਨੂੰ ਪਹੁੰਚਾਵੇ, ਇਹ ਡਿਊਟੀ ਟੈਕਨੀਕਲੀ ਉਹਨਾਂ ਦੀ ਬਣਦੀ ਹੈ।
ਹੂੰ
ਆਪਾਂ ਸਰਕਾਰ ਨੂੰ, ਪਬਲਿਕ ਨੂੰ ਜਾਂ ਸਿਸਟਮ ਨੂੰ ਤੇ ਦੋਸ਼ ਦਿੰਨੇ ਆ ਮਿੰਟੋ ਮਿੰਟੀ, ਬਟ ਇੱਥੇ ਜਿਹੜੇ ਪ੍ਰਾਈਵੇਟ ਗਵਾਹਾਂ ਨੂੰ ਘਰੋਂ ਅਦਾਲਤ ਤੱਕ ਲੈ ਕੇ ਜਾਣਾ ਤੇ ਵਾਪਸ ਲੈ ਕੇ ਆਉਣਾ, ਇਹਦੇ ਵਿੱਚ ਜੇ ਮਦਈ ਮੁਕੱਦਮਾ ਨਹੀਂ ਸਮਰਥ ਹੈ ਤੇ ਫਿਰ ਕਿਸ ਤਰ੍ਹਾਂ ਕੱਲ ਨੂੰ ਕੇਸ ਪ੍ਰੂਵ ਹੋਏਗਾ?
ਹੂੰ ਜੀ ਹੂੰ ਹੂੰ
ਔਰ ਇਹਦੇ ਵਿੱਚ ਇਹ ਵੀ ਪ੍ਰੋਵੀਜ਼ਨ ਨੇ ਕਿ ਜੇ ਮੰਨ ਲਓ ਗਵਾਹ ਪੇਸ਼ ਨਹੀਂ ਹੁੰਦਾ ਔਰ ਉਹ ਜ਼ਰੂਰੀ ਹੋਵੇ ਤੇ ਮਾਨਯੋਗ ਅਦਾਲਤ ਕਿਸੇ ਵੇਲੇ ਉਹਦੇ ਵਾਰੰਟ ਵੀ ਕੱਢਦੀ ਹੈ।
ਹੂੰ ਜੀ ਜੀ।
ਬਟ ਇੱਥੇ ਇੱਕ ਕੁਐਸਚਨ ਮਾਰਕ ਇਹ ਹੈ ਕਿ ਵਾਰੰਟ ਇਹੋ ਜਿਹੇ ਕੇਸਾਂ 'ਚ ਕੱਢੇ ਜਾਂਦੇ ਨੇ ਜਿਹਦੇ ਜਿਹਦੇ ਵਿੱਚ ਦੋਸ਼ੀ ਹੋਣ, ਪਰ ਇਹੋ ਜਿਹੇ ਕੇਸਾਂ 'ਚ ਜਿਹਦੇ 'ਚ ਆਪ ਮਦਈ ਹੋਣ, ਉਹ ਗਵਾਹੀ ਤੇ ਨਾ ਆਉਂਦੇ ਹੋਣ, ਤੇ ਇਹੋ ਜਿਹੇ ਕੇਸਾਂ 'ਚ ਵਾਰੰਟ ਕਈ ਕਿਸੇ ਵੇਲੇ ਨਹੀਂ ਵੀ ਕੱਢੇ ਜਾਂਦੇ।
ਹੂੰ ਜੀ, ਹੂੰ ਇਹ ਵਕੀਲ ਸਾਹਿਬ ਫਿਰ ਕਿੰਨੀ ਦੇਰ ਮਤਲਬ ਇੰਤਜ਼ਾਰ ਕਰ ਸਕਦੇ ਅਦਾਲਤ ਇਸ ਤਰ੍ਹਾਂ, ਮਤਲਬ ਕਿੰਨੀ ਵਾਰੀ ਵਾਰ-ਵਾਰ ਉਹਨਾਂ ਨੂੰ ਬੁਲਾਇਆ ਜਾ ਸਕਦਾ?
ਦੇਖੋ, ਮੰਨ ਲਓ ਟੋਟਲ ਗਵਾਹਾਂ ਦੀ ਲਿਸਟ ਪੰਜਾਹਾਂ ਦੀ ਹੈ ਠੀਕ ਹੈ ਜੀ, ਪੰਜਾਹਾਂ ਵਿੱਚੋਂ ਬਾਕੀ ਮੰਨ ਲਓ ਜਿਹੜੇ ਅੜਤਾਲੀ ਗਵਾਹ ਨੇ ਵਾਰੀ-ਵਾਰੀ ਚੱਲੀ ਜਾ ਰਹੇ ਨੇ, ਠੀਕ ਹੈ ਨਾ ਜੀ, ਕਿਉਂਕਿ ਹਰ ਵੇਲੇ ਸਾਰੇ ਪੰਜਾਹ ਦੇ ਪੰਜਾਹ ਨਹੀਂ ਕੋਰਟ ਕਦੀ ਇਕੱਠੇ ਸਾਦੀ, ਚਾਰ ਪੰਜਾਂ ਨੂੰ ਸਾਦੀ ਹੈ, ਚਾਰ ਪੰਜਾਂ ਚੋਂ ਇੱਕ ਦੋ ਗਵਾਹ ਭੁਗਤ ਜਾਂਦੇ ਨੇ, ਇੱਕ ਦੋ ਗਵਾਹ ਰਹਿ ਜਾਂਦੇ ਨੇ, ਠੀਕ ਹੈ ਜੀ, ਕਿਉਂਕਿ ਪਹਿਲਾਂ ਉਹਨਾਂ ਦੀ ਚੀਫ ਲਿਖਾਉਣਾ, ਚੀਫ ਤੋਂ ਬਾਅਦ ਦੂਜੀ ਪਾਰਟੀ ਨੂੰ ਕ੍ਰਾਸ ਦਾ ਮੌਕਾ ਦੇਣਾ, ਦੋ ਤਿੰਨ ਘੰਟੇ ਦਾ ਸਮੇਂ, ਚਾਰ ਘੰਟੇ ਦਾ ਸਮੇਂ ਦੋ ਵਾਰੀਆਂ 'ਚ ਲੱਗਦਾ, ਤੇ ਕੋਰਟ ਕੋਲ ਕਾਫੀ ਰਸ਼ ਹੁੰਦਾ ਕੰਮ ਦਾ, ਤੇ ਦੋ ਦੋ ਤਿੰਨ ਤਿੰਨ ਚਾਰ ਚਾਰ ਗਵਾਹ ਹਰ ਪੇਸ਼ੀ ਤੇ ਭੁਗਤ ਰਹੇ ਹੁੰਦੇ ਨੇ।
ਜੀ, ਹੂੰ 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 ਹੂੰ
ਹੁਣ ਜਦੋਂ ਪੰਜਾਹ ਗਵਾਹ ਮੰਨ ਲਓ ਪੂਰੇ ਹੋ ਜਾਣ, ਇਹੋ ਹੀ ਦੋ ਗਵਾਹ ਰਹਿ ਜਾਣ, ਕੋਰਟ ਚਾਰ ਪੰਜ ਮੌਕੇ ਵੱਧ ਤੋਂ ਵੱਧ ਦੇਗੀ ਪ੍ਰੋਸੀਕਿਊਸ਼ਨ ਨੂੰ ਕਿ ਗਵਾਹ ਲੈ ਆਓ, ਨਹੀਂ ਤਾਂ ਅਸੀਂ ਗਵਾਹੀ ਬੰਦ ਕਰ ਦੇਣੀ ਹੈ।
ਹੂੰ ਜੀ ਜੀ ਜੀ।
ਤੇ ਜੇ ਗਵਾਹ ਨਹੀਂ ਆਉਂਦੇ, ਉਹਨਾਂ ਨੂੰ ਸੰਮਨ ਕਰਕੇ ਵਾਰੰਟ ਕਰਕੇ ਵੀ ਨਹੀਂ ਆਉਂਦੇ, ਤੇ ਫਿਰ ਗਵਾਹੀ ਬੰਦ ਕਰ ਦਿੱਤੀ ਜਾਂਦੀ ਹੈ ਕਿ ਉਹ ਵਾਲੇ ਗਵਾਹ ਪ੍ਰੋਸੀਕਿਊਸ਼ਨ ਲਿਆਉਣ 'ਚ ਨਾਕਾਮਯਾਬ ਰਹੀ, ਇਸ ਕਰਕੇ ਗਵਾਹੀ ਬੰਦ ਕਰਕੇ ਡਿਫੈਂਸ ਵਾਸਤੇ, ਯਾਨੀ ਕਿ ਪਹਿਲਾਂ ਤਾਂ ਤਿੰਨ ਸੌ ਤੇਰਾਂ ਦੀ ਸਟੇਟਮੈਂਟ ਹੋਏਗੀ ਦੋਸ਼ੀਆਂ ਵੱਲੋਂ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਡਿਫੈਂਸ ਦੀ ਗਵਾਹੀ ਕਰਾਉਣ ਦਾ ਮੌਕਾ ਮਿਲੇਗਾ।
ਜੀ, ਹੂੰ ਹੂੰ ਜੀ ਹੂੰ
ਸੋ ਉਸ ਕੇਸ ਵਿੱਚ ਜਿਹੜੀ ਗਵਾਹੀ ਵੀ ਇਹ ਦੋ ਬੰਦਿਆਂ ਨੇ ਦੇਣੀ ਸੀ ਉਹ ਨਹੀਂ ਪੜ੍ਹੀ ਜਾਏਗੀ, ਨਹੀਂ ਨਾ ਹੀ ਕੋਰਟ 'ਚ ਜਾਏਗੀ ਤੇ ਨਾ ਹੀ ਉਹ ਪੜ੍ਹੀ ਜਾਏਗੀ।
ਜੀ।
ਸੋ ਇਸ ਕਰਕੇ ਕੇਸ ਦੀ ਕਮਜ਼ੋਰੀ ਹੋ ਸਕਦੀ ਹੈ।
ਜੀ।
ਇਹ ਇਹ ਸਾਰਾ ਪ੍ਰੋਵੀਜ਼ਨਸ ਨੇ, ਇਹ ਸਾਰੇ ਤਰੀਕੇ ਨੇ, ਕਿਉਂਕਿ ਕੋਰਟ ਨੇ ਗਵਾਹੀ ਦੇ ਸਿਰ ਤੇ, ਗਵਾਹਾਂ ਦੇ ਸਿਰ ਤੇ ਹੀ ਸਾਰਾ ਕੇਸ ਦਾ ਫੈਸਲਾ ਦੇਣਾ ਹੈ।
ਜੀ ਜੀ
ਜੋ ਕੋਰਟ ਅੱਗੇ ਰੱਖ ਦੋਗੇ, ਕੋਰਟ ਉਹਨੂੰ ਪੜ੍ਹੇਗੀ, ਸਮਝੇਗੀ ਤੇ ਕੰਮ ਕਰੇਗੀ।
ਜੀ ਵਕੀਲ ਸਾਹਿਬ, ਇੱਕ ਹੋਰ ਤੁਹਾਡਾ ਕਮੈਂਟ ਲੈਣਾ ਚਾਹਾਂਗੇ, ਜੇ ਤੁਸੀਂ ਚਾਹੋ ਇਸ ਦਾ ਜਵਾਬ ਦੇ ਸਕਦੇ ਹੋ। ਜਿਸ ਜਿਸ ਦਿਨ ਇਹ ਘਟਨਾ ਘਟੀ ਹੈ, ਉਸ ਦਿਨ ਜਿਹੜੀ ਗੱਡੀ ਸੀ, ਥਾਰ ਗੱਡੀ ਸੀ, ਜਿਸ ਦੇ ਵਿੱਚ ਇਹ ਸਾਰਾ ਘਟਨਾ ਕਰਮ ਵਾਪਰਿਆ, ਸਿੱਧੂ ਮੂਸੇਵਾਲਾ ਚਲਾ ਰਹੇ ਸਨ, ਨਾਲ ਉਹਨਾਂ ਦੇ ਸਾਥੀ ਸਨ, ਉਸ ਗੱਡੀ ਦੀ ਵੀਡੀਓ ਤੁਸੀਂ ਵੀ ਚੰਗੀ ਤਰ੍ਹਾਂ ਉਹ ਵੇਖੀ ਹੈ, ਉਸ ਦੇ ਉੱਪਰ ਕੁਝ ਕਹਿਣਾ ਚਾਹੋਗੇ?
ਸਰ, ਮੈਂ ਤੇ ਉਦੋਂ ਵੀ ਇਹੋ ਗੱਲ ਕਹੀ ਸੀ ਕਿ ਜਿੱਦਾਂ ਉਹਦੇ ਤੇ ਬਰਸਟ ਵੱਜੇ ਨੇ ਔਰ ਗੋਲੀਆਂ ਚੱਲੀਆਂ, ਕਈ ਪਾਸਿਓਂ ਚੱਲੀਆਂ, ਬੜੀ ਹੈਰਾਨੀ ਵਾਲੀ ਗੱਲ ਹੈ, ਕੋਈ ਚਮਤਕਾਰ ਹੀ ਹੈ ਕਿ ਤਿੰਨ ਬੰਦਿਆਂ ਚੋਂ ਇੱਕ ਬੰਦਾ ਵਿਚਾਰਾ ਕਿਸੇ ਪਾਸੇ ਵੀ ਨਹੀਂ ਬਚਦਾ ਤੇ ਦੋ ਬੰਦਿਆਂ ਨੂੰ ਫਰਕ ਹੀ ਨਹੀਂ ਪੈਂਦਾ।
ਹੂੰ ਜੀ ਨਹੀਂ, ਪਰ ਉਹ ਵੀ ਜ਼ਖਮੀ ਹੋਏ ਨੇ।
ਮਾੜੇ ਮੋਟੇ ਜ਼ਖਮ ਨੇ ਭਾਜੀ। ਜਿੰਨੀ ਜ਼ਿਆਦਾ ਸੱਟ ਸਿੱਧੂ ਵੀਰ ਨੂੰ ਲੱਗੀ ਔਰ ਉਸ ਤੋਂ ਬਾਅਦ ਉਹਦੀ ਡੈਥ ਹੁੰਦੀ ਹੈ, ਜਿੱਥੇ ਜਿੱਥੇ ਉਹਦੇ ਗੋਲੀਆਂ ਵੱਜੀਆਂ ਸੋ ਉਹ ਚੀਜ਼ਾਂ ਬੜੀਆਂ ਸੋਚ ਸਮਝਣ ਵਾਲੀਆਂ ਜੀ।
ਹੂੰ ਜੀ, ਜੀ
ਔਰ ਅਸੀਂ ਕੀ ਟਿੱਪਣੀ ਕਰ ਸਕਦੇ ਹਾਂ? ਦੇਖਿਆ ਜਾਵੇ ਹੁਣ ਤੇ ਫੋਰੈਂਸਿਕ ਟੀਮ ਰੀਕ੍ਰੀਏਸ਼ਨ ਕਰ ਸਕਦੀ ਹੈ ਇਸ ਸੀਨ ਨੂੰ ਕਿ ਗੋਲੀ ਕਿੱਧਰੋਂ ਆ ਕੇ ਕਿੱਧਰ ਗਈ ਹੈ ਔਰ ਕਿਸ ਤਰ੍ਹਾਂ ਉਹ ਸਾਰਾ ਮੰਜ਼ਰ ਹੋਇਆ ਹੈ।
ਜੀ ਜੀ
ਇਹ ਤੇ ਵਿਜ਼ੂਅਲਾਈਜ਼ ਮਤਲਬ ਫੋਰੈਂਸਿਕ ਟੀਮ ਹੀ ਦੱਸ ਸਕਦੀ ਹੈ ਵੀ ਕਿਵੇਂ ਹੋਇਆ ਹੋਏਗਾ, ਉਹਨੂੰ ਰੀਕ੍ਰੀਏਟ ਕਰ ਸਕਦੀ ਹੈ।
ਹੂੰ ਜੀ
ਬੜੀ ਵੱਡੀ ਸਾਇੰਸ ਹੈ ਔਰ ਅਵੇਲੇਬਲ ਹੈ ਉਹ ਸਾਇੰਸ ਵਿੱਚ ਉਹ ਸਾਰੇ ਪ੍ਰਾਵਧਾਨ।
ਜੀ ਜੀ
ਜੀ।
ਤੇ ਵਕੀਲ ਸਾਹਿਬ, ਠੀਕ ਹੈ ਜੀ, ਜਾਣੀ ਕੁੱਲ ਮਿਲਾ ਕੇ ਜੇਕਰ ਤੁਹਾਡੀ ਗੱਲ ਦਾ ਵੀ ਨਿਚੋੜ ਵੇਖਿਆ ਜਾਵੇ, ਜਿਵੇਂ ਦੋ ਵਾਰ ਅਦਾਲਤ ਦੇ ਵਿੱਚ ਉਹ ਨਿੱਜੀ ਕਾਰਨਾਂ ਕਰਕੇ ਨਹੀਂ ਪੇਸ਼ ਹੋਏ, ਦੋਨੇ ਮੁੱਖ ਗਵਾਹ ਜਿਹੜੇ ਨੇ ਉਹਨਾਂ ਦੇ ਦੋਸਤ ਸਨ, ਤਾਂ ਅਦਾਲਤ ਮੋਟੇ ਤੌਰ ਤੇ ਜੇ ਸਾਰੇ ਗਵਾਹ ਭੁਗਤ ਜਾਂਦੇ ਨੇ ਤਾਂ ਇਹ ਮੰਨ ਸਕਦੇ ਹਾਂ ਕਿ ਦੋ ਤਿੰਨ ਵਾਰੀ ਹੋਰ ਅਦਾਲਤ ਉਹਨਾਂ ਨੂੰ ਟਾਈਮ ਦੇ ਸਕਦੀ ਹੈ।
ਜਦੋਂ ਤੱਕ ਸਾਰੇ ਗਵਾਹ ਨਹੀਂ ਭੁਗਤਦੇ ਤਦ ਤੱਕ ਉਹਨਾਂ ਨੂੰ ਮੌਕਾ ਦਿੱਤਾ ਜਾਏਗਾ।
ਜੀ
ਜੇ ਮੰਨ ਲਓ ਸਾਰੇ ਗਵਾਹ ਭੁਗਤ ਗਏ ਔਰ ਇਹ ਲੋਕ ਨਹੀਂ ਪਹੁੰਚੇ, ਤੇ ਫਿਰ ਮਾਨਯੋਗ ਅਦਾਲਤ ਜਿਹੜੀ ਹੈ ਉਹਨਾਂ ਦੀ ਗਵਾਹੀ ਬੰਦ ਕਰ ਦੇਗੀ ਔਰ ਉਹ ਬੰਦ ਕਰਨ ਤੋਂ ਬਾਅਦ ਉਹਨਾਂ ਨੂੰ ਉੱਪਰਲੀ ਕੋਰਟ 'ਚ ਜਾ ਕੇ ਆਪਣੀ ਐਪਲੀਕੇਸ਼ਨ ਅਲਾਓ ਕਰਾਉਣੀ ਪਏਗੀ ਕਿ ਅਸੀਂ ਗਵਾਹ ਕਰਾਉਣਾ ਚਾਹੁੰਦੇ ਹਾਂ।
ਹੂੰ ਜੀ ਜੀ
ਪਰ ਕੋਰਟ ਉੱਪਰਲੀ ਵੀ ਦੇਖੇਗੀ ਕਿ ਅਸੀਂ ਇਹਨਾਂ ਨੂੰ ਇੰਨੇ ਮੌਕੇ ਦਿੱਤੇ ਨੇ, ਇੰਨੇ ਮੌਕਿਆਂ ਦੇ ਬਾਵਜੂਦ ਇਹ ਲੋਕ ਪੇਸ਼ ਨਹੀਂ ਹੋਏ, ਤੇ ਕਿਆ ਮੌਕਾ ਦੇਣਾ ਜ਼ਰੂਰੀ ਹੈ ਕਿ ਨਹੀਂ ਜ਼ਰੂਰੀ?
ਜੀ ਜੀ ਜੀ
ਉਹ ਸਾਰੀਆਂ ਚੀਜ਼ਾਂ ਦੇ ਹਿਸਾਬ ਨਾਲ ਹੀ ਅੱਗੇ ਚੱਲੇਗਾ ਜੀ।
ਜੀ ਮੱਲਣ ਸਾਹਿਬ, ਤੁਸੀਂ ਕੀਮਤੀ ਸਮਾਂ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਜਨਾਬ, ਤੇ ਅਸੀਂ ਸਾਡੇ ਦਰਸ਼ਕਾਂ ਨਾਲ ਰੂਬਰੂ ਹੁੰਦੇ ਹਾਂ, ਸਾਨੂੰ ਚੰਗਾ ਲੱਗਦਾ ਹੈ ਔਰ ਜੋ ਮੇਰੇ ਲਾਇਕ ਸੇਵਾ ਹੋਏਗੀ ਸੁਸਾਇਟੀ ਵਾਸਤੇ, ਪਬਲਿਕ ਵਾਸਤੇ, ਪਬਲਿਕ ਇੰਟਰਸਟ ਇਨ ਲਾਰਜ, ਉਹ ਚੱਲਦੀ ਰਹੇਗੀ।
ਜੀ।